ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਵੱਖਰੀ ਵੱਖਰੀ ਵੈਰਾਈਟੀ ਦੀਆਂ ਤੁਹਾਨੂੰ ਦਿਖਾਉਣੀਆਂ। ਜਿਸ ਤਰ੍ਹਾਂ ਇੱਕ ਆ ਤੋਕੜ ਗੱਭਣ ਚੱਕ ਪਾਸ ਤੁਹਾਨੂੰ ਦਿਖਾਉਣੀ ਆ ਤੇ ਇਹਦੇ ਕੋਲ ਵੀ ਚੰਗਾ ਦੁੱਧ ਤਿਆਰ ਆ ਤੇ ਇਹ ਬੱਚੇ ਤੋਂ ਬਿਨਾਂ ਆ ਜਿਹੜੀ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ। ਤੇ ਇੱਕ ਆ ਗੱਭਣ ਗਾਂ ਵੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਦਿਖਾਵਾਂ ਤੇ ਇੱਕ ਆ ਤਾਜੀ ਸੂਈ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਆਪਣਾ ਸੁਣਾਓ ਤੁਸੀਂ?
ਸਭ ਠੀਕ ਠਾਕ ਜੀ।
ਵਧੀਆ ਜੀ।
ਵੇਖ ਗਿਆ ਪਹਿਲਾ ਮਾਲ ਫਿਰ?
ਵੀਰ ਜੀ ਵਿਕ ਗਿਆ ਜੀ, ਪਹਿਲੇ ਫੋਨ ਤੇ ਵਿਕ ਜਾਂਦੀਆਂ ਜੀ।
ਠੀਕ ਹੈ, ਠੀਕ। ਅੱਜ ਵੀ ਰੇਟ ਨੋਰਮਲ ਹੀ ਆ?
ਹਾਂਜੀ, ਅੱਜ ਵੀ ਨਾਰਮਲ ਜੀ।
ਅੱਗੇ ਵੀ ਜਦੋਂ ਇਹਦਾ ਵੈੜਾਂ ਚੰਗੀਆਂ ਹੁੰਦੀਆਂ ਤੇ ਰੇਟ ਨੋਰਮਲ ਆ।
ਜਿਹੜੇ ਚੰਗੀਆਂ ਵੀਰ ਜੀ, ਚੀਜ਼ ਚੰਗੀ ਲਿਆਉਣੀ, ਭਾਵੇਂ ਇੱਕ ਵੀਡੀਓ ਛੁੱਟ ਜੀ, ਉਹ ਨਹੀਂ ਕੋਈ ਗੱਲ ਵੀਰ ਜੀ, ਚੀਜ਼ ਚੰਗੀ ਲਿਆਉਣੀ।
ਅੱਛਾ, ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਚੁਰਾਸੀ ਤਿੰਨ ਇਕਹੱਤਰ ਪਝੱਤਰ ਨੌ ਛਿਆਸੀ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਤਾਜੀ ਸੂਈ ਆ ਜਿਹੜੀ, ਹਾਂ ਦੇਖ ਸਕਦੇ ਪਿੱਛੋਂ ਤੋਂ ਲੈ ਕੇ ਤੇ ਗਾਂਹ ਤੱਕ ਚੰਗੀ ਬਣੀ ਆ ਤੇ ਥਣਾਂ ਦਾ ਵੀ ਸਾਈਜ਼ ਗੈਪ ਜਿਹੜਾ ਚੰਗਾ ਦੂਰ ਦੂਰ ਆ। ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹ ਕੱਲ੍ਹ ਦੀ ਸੂਈ ਜੇ ਵੀਰ ਜੀ।
ਕੱਲ੍ਹ ਦੀ ਸੂਈ ਆ।
ਹਾਂਜੀ।
ਤੇ ਮਗਰ ਵੱਛਾ ਆ ਗਿਆ ਜਿਹੜਾ,
ਬੱਚਾ ਵੇਖੋ ਕਿੱਡਾ ਪਲਿਆ ਗਾਂ।
ਵੱਛਾ ਵੀ ਜਿਹੜਾ ਕਾਫੀ ਪਲਿਆ ਵਾ, ਚੰਗੇ ਚੰਗੇ ਟੀਕੇ ਦਾ ਵੱਛਾ ਵਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਇਹ ਦੁੱਧ ਅਠਾਰਾਂ ਉੱਨੀ ਕਿਲੋ ਆਰਾਮ ਨਾਲ ਚਵਾਊ ਵੀਰ ਜੀ, ਨਾਰਮਲ ਸੇਵਾ ਦੇ।
ਅੱਛਾ,
ਹੁਣ ਠੰਡਾ ਮੌਸਮ ਗਾੜੀ ਆਉਂਦਿਆ, ਆਰਾਮ ਨਾਲ ਚਵਾ ਜੂ ਜੀ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਜਿਹੜੇ ਹਿਸਾਬ ਨਾਲ ਥੱਲਿਓਂ ਤਿਆਰ ਹੋਈ ਆ, ਜੇ ਕੋਈ ਚੰਗੀ ਸਾਂਭ ਲਾ ਕੋਈ ਖੜੂਗਾ ਤੇ ਉਮੀਦ ਆ ਦੁੱਧ ਇਹਨੂੰ ਵੱਧ ਵੀ ਚਵਾਉਣਾ ਚਾਹੀਦਾ।
ਬਾਕੀ ਹੈ ਵੀਰ ਜੀ ਠੰਡੀ ਚੀਜ਼, ਜਿੱਥੇ ਮਰਜ਼ੀ ਬਹਿ।
ਠੀਕ ਆ। ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ। ਉਸ ਤਰ੍ਹਾਂ ਵੀ ਕੱਦ ਕਾਠ ਵੀ ਚੰਗਾ ਵਾ। ਤੇ ਚਵਾ ਚਵੂ ਓਕੇ ਵਿੱਚ ਹੀ ਪੂਰਾ?
ਹਾਂਜੀ ਵੀਰ ਜੀ, ਉਹਨੇ ਵਿਖਾ ਦਿੰਦੇ।
ਚਲੋ ਦਿਖਾਈ ਦਿਓ ਫਿਰ। ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ
ਇਹ ਪਰਨਾਲੇ ਰਹਾਂਦੀ ਜੀ।
ਤੇ ਅਗਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਬਿਲਕੁਲ ਸਫਾਈ ਜਿਹਾ ਜਿਹੜਾ ਤੇ ਹੱਲੇ ਪਸਮੀ ਨਹੀਂ ਆ, ਪਸਮ ਕੇ ਥਣ ਪੂਰਾ ਵਧੀਆ ਤਿਆਰ ਕਰਨਾ ਇਹਨੇ।
ਅਜੇ ਅਜੇ ਪਸਮੀ ਨਹੀਂ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਦੇ ਦਈਏ ਸੱਠ ਹਜ਼ਾਰ ਦੀ।
ਵਿੱਚੋਂ ਕਰ ਦਈਏ ਕੁਛ ਮਾਨਤਾ ਨਾ, ਕਿੰਨੇ ਦੀ ਕਰ ਦਈਏ?
ਜਿੰਨਾ ਕਰਾਉਣਾ ਕਰਾ ਲਓ, ਜਿੰਨਾ ਖੁਸ਼ੀ ਨਾਲ ਕਰਾ ਲਓ,
ਪੰਜ ਹਜ਼ਾਰ ਹੀ ਛੱਡ ਦਈਏ, ਪਚਵੰਜਾ ਦੀ ਦੇ ਦੋਗੇ?
ਛੱਡ ਦਿਓ। ਹੋਰ ਕਰ ਦਾਂਗੇ ਮਾਨ ਤਾਨ, ਖੁੱਲ੍ਹਾ ਕਰ ਦਾਂਗੇ, ਵੀ ਭਰਾ ਫੋਨ ਲਾਵੇ ਪਰ ਮੋੜਦੇ ਨਹੀਂ।
ਫੋਨ ਲਾਵੇ ਇੱਕ, ਖਾਲੀ ਨਹੀਂ ਮੁੜਨਾ ਕਿ।
ਹਾਂਜੀ, ਮਾਨ ਤਾਨ ਕਰਕੇ ਘੱਲਾਂਗੇ।
ਠੀਕ ਹੈ ਜੀ, ਠੀਕ ਆ।
ਤੇ ਹੁਣ ਇੱਕ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਗੱਭਣ ਜੀ, ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਹੈ ਵੀਰ ਜੀ।
ਤੇ ਇਹ ਵੀ ਚੰਗੇ ਹੈ।
ਇਹ ਘਰ ਦੀ ਵੱਛੀ ਵੀਰ ਜੀ ਸਾਡੀ।
ਅੱਛਾ, ਇਹ ਤੁਹਾਡੇ ਘਰ ਜੇ।
ਇਹ ਹੈ ਕਿ ਸਾਡਾ ਇਰਾਦਾ ਸੇਲ ਕਰ ਦੇਣੀ।
ਠੀਕ ਹੈ।
ਹਾਂਜੀ।
ਕਿੰਨਵਾਂ ਸੂਆ?
ਇਹ ਪਹਿਲੇ ਸੂਏ ਵਿੱਚ ਇਹਦਾ ਪੰਜੀ ਲੀਟਰ ਦਾ ਰਿਕਾਰਡ ਜੀ, ਜਿਹੜਾ ਚੋਇਆ ਲੀਟਰ ਵਾਲਾ ਘਰੇ।
ਪਹਿਲੇ ਸੂਏ ਕਿੰਨਾ ਦੁੱਧ ਚੋਇਆ? ਅੱਛਾ, ਠੀਕ ਹੈ।
ਹਾਂਜੀ।
ਤੇ ਐਤਕੀ ਕਿੰਨਾ ਕੁ ਚੋਇਆ ਜੀ?
ਐਤਕੀ ਵੀ ਮੈਂ ਕਹਿੰਦਾ ਤੀਹ ਕਿਲੋ ਤਰ੍ਹਾਂ ਚੋਣਾ ਚਾਹੀਦਾ, ਪਰ ਪੰਜੀ ਚੋਆ ਜੇ ਵੀ ਬੜਾ ਹੈ।
ਚਲੋ ਫਿਰ ਤੋਰੋ ਹੁਣ।
ਹਾਂਜੀ।
ਤੇ ਇਸ ਤਰ੍ਹਾਂ ਦਿਨ ਕਿੰਨੇ ਕੁ ਲੈ ਜਾਓ ਅਜੇ?
ਇਹਦੇ ਦਿਨ ਵਿੱਚ ਹੀ ਦਸ ਰਹਿੰਦੇ ਜੇ।
ਠੀਕ ਹੈ। ਇਹ ਘਰ ਦੀ ਵੈੜ ਹੈ ਵੀਰ ਜੀ ਇਹਨਾਂ ਦੀ। ਅੱਗੇ ਵੀ ਪਿਛਲੀਆਂ ਵੀਡੀਓ 'ਚ ਵੀ ਇੱਥੇ ਬੱਝੀ ਹੁੰਦੀ ਸੀ ਜਿੱਥੇ ਇਹ ਕਾਲੀ ਗਾਂ ਬੱਝੀ ਹੈ। ਬਾਕੀ ਚੰਗਾ ਕੱਦ ਕਾਠ ਆ, ਚੰਗਾ ਬੋਡੀ weight ਇਹਦਾ ਵੀ।
ਹੈ ਵੀ ਵਿੱਚ ਪੂਰੀ ਸੀ।
ਠੀਕ ਹੈ, ਤਾਂ ਠੰਡੀ ਧੀਰੀ ਹੈ ਵੀ। ਚਲੋ ਲੈ ਜਾ ਫਿਰ। ਚੱਬੂ ਦਾ ਠੀਕ।
ਇਹ ਨਾ ਵਿੱਧੀ ਰਹੀ ਆ ਤੇ ਖੁੱਲੀ, ਤਾਂ ਕਰਕੇ ਝੱਬੂ ਦੀ ਆ। ਇਹ ਤਾਂ ਪਹਿਲਾਂ ਖਰਾਬ ਹੁੰਦਾ ਚਾਹੇ ਪਾ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵਿੱਚ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ।
ਇਹ ਆ ਵੀ ਅਜੇ ਦਿਨ ਖੜਦੀ ਆ ਥੋੜ੍ਹੀ, ਫਿਰ ਹੁਣ ਉਸ ਹਿਸਾਬ ਨਾਲ ਦੇ ਦੋਗੇ।
ਅਜੇ ਦਿਨ ਖੜਦੀ ਆ। ਹਾਂਜੀ, ਸ਼ਾਮ ਛੱਡ ਕੇ ਦੇ ਦਾਂਗੇ ਜੀ।
ਤੇ ਜੇ ਸਾਂਭ ਛੱਡ ਕੇ ਦੇ ਦੋ, ਜੇ ਤਿਆਰ ਕਰਕੇ ਵੇਚੇ ਤੇ ਫਿਰ ਮੁੱਲ ਹੋਰ।
ਤਿਆਰ ਕਰਕੇ ਵੇਚਾਂਗੇ, ਉਦੋਂ ਮੁੱਲ ਹੋਰ ਹੋਊ ਜੀ।
ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਉਹਦਾ। ਹਾਂ, ਦੇਖ ਸਕਦੇ ਇਹਦੇ ਵੀ ਥਣ ਚੰਗੇ ਗੈਪ ਤੇ ਆ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਾਕੀ ਐ ਵਿੱਚ ਕਾਨੇ ਰੋ ਸਿੱਧੀ ਵੇਲ।
ਠੀਕ ਹੈ ਜੀ। ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਜੀ।
ਇਹ ਬੱਚੇ ਇਹਦੀ ਵੱਛੀ ਵੀ ਹੈਗੀ, ਪਰ ਘਰ ਵਾਲੇ ਵੱਛੀ ਦਿੱਤੀ ਨਹੀਂ ਜੀ।
ਅੱਛਾ,
ਉਹਨੇ ਸ਼ੌਂਕ ਨਾਲ ਵੱਛੀ ਪਾਲੀ ਆ ਤੇ ਉਹਦੇ ਵੱਛੀ ਨਹੀਂ ਦੇਣੀ, ਗਾਂ ਇਕੱਲੀ ਦੇਣੀ।
ਠੀਕ ਠੀਕ ਹੈ।
ਹਾਂਜੀ।
ਚਲੋ ਫਿਰ ਪਿੱਛੋਂ ਵੀ ਉਸ ਹਿਸਾਬ ਨਾਲ ਹੀ ਹੋਣੀ ਆ ਤੇ ਗਾੜੀ ਵੀ ਉਸ ਹਿਸਾਬ ਨਾਲ ਹੀ ਦੇ ਦੇਣੀ।
ਹੈ ਗਾੜੀ ਵੀ ਉਸ ਹਿਸਾਬ ਨਾਲ ਵੱਜੀ ਦੇਣੀ।
ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਉਹ ਸੋਲਾਂ ਪੰਦਰਾਂ ਦੀ ਗਰੰਟੀ ਹੋਊ ਜੀ, ਲੀਟਰ ਵਾਲਾ ਜਿਹੜਾ ਕੰਡੇ ਤੇ ਚਾੜਵਾ ਦੇਣਾ।
ਪੱਕਾ ਦੁੱਧ ਜਿਹੜਾ ਹੈਗਾ ਵਾ। ਠੀਕ ਹੈ।
ਹਾਂਜੀ।
ਤੇ ਉਸ ਤਰ੍ਹਾਂ ਬੱਚਾ ਕਿੰਨੇ ਕੁ ਚਿਰ ਦਾ ਹੈ?
ਬੱਚਾ ਤਾਂ ਸਾਰਾ ਮਹੀਨੇ ਦੀ ਵੱਛੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਆ ਥਣ ਇਹਦੇ ਦੇਖ ਸਕਦੇ ਜੇ, ਚੰਗੇ ਦੂਰ ਦੂਰ ਦਾ ਚੰਗੇ ਗੈਪ ਤੇ ਥਣ ਜਿਹੜਾ ਲੱਗਿਆ ਤੇ ਗੁਲਾਬੀ ਰੰਗ ਦੇ ਥਣ ਆ, ਕਾਫੀ ਸੋਹਣੇ ਲੱਗਦੇ ਤੇ ਮਿਲਕ ਵੇਨ ਵੀ ਚੰਗੀ ਆ। ਤੋਰ ਦੋ ਵਿਧੀ ਨਾਲ। ਪੰਦਰਾਂ ਸੋਲਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਉਹ।
ਬਾਕੀ ਅਜੇ ਵਿੱਚ ਦੀ ਜਾਂ ਥੋੜਾ ਜਿਹਾ ਲਾਉਂਦੀ ਨਹੀਂ, ਉਪਰੀ ਥਾਂ ਕਰਕੇ ਨਾ ਥੋੜਾ ਜਿਹਾ ਕਰਦੀ।
ਠੀਕ ਜੀ।
ਲੈ।
ਤੇ ਇਹਦਾ ਫਿਰ ਮੁੱਲ ਦਿਖਾ ਦਿਓ ਚਾ ਇਹਦਾ ਵੀ।
ਇਹਦਾ ਜਵਾਬ ਖਾ ਲਈਏ ਜੀ, ਨਹੀਂ ਪਾਉਣਾ ਰਹਿਣਾ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੇ ਥਣ ਲਾਗੇ ਤੋਂ।
ਖੋਲ
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਤੇ ਕਿੰਨਾ ਮੁੱਲ ਰੱਖ ਦਈਏ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ ਪੰਜਾਹ ਦੀ ਨਾ ਦੇ ਦਈਏ,
ਨਹੀਂ, ਪੰਜਾਹ ਦੀ ਨਹੀਂ ਜਾਣੀ ਜੀ।
ਜਿੰਨਾ ਖਰਚਾ ਉਹ ਕਰਾਉਣਾ ਕਰਾ ਲਓ ਕੁਛ।
ਕਿੰਨੇ ਆਪ ਹੀ ਜਾਇਜ਼ ਜੀ ਜੈਸ ਨੋ ਕਰ।
ਆ ਪੰਤਾਲੀ ਹਜ਼ਾਰ ਦੀ ਦੇ ਦਈਏ,
ਪੰਤਾਲੀ ਹਜ਼ਾਰ ਦੀ ਕਿ ਛੋਟ ਕਰ ਦੋਗੇ ਵਿੱਚ ਹੋਰ?
ਚਾਲੀ ਹਜ਼ਾਰ ਦੀ ਵਿੱਚ ਦੇ ਦਾਂਗੇ।
ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੁੱਧ ਘਰੋਂ ਬਣਾ ਕੇ ਦੇਵਾਂਗੇ, ਮੈਂ ਨਾ ਕੰਡੇ ਤੇ ਚਾੜ ਕੇ ਦੇਵਾਂਗਾ।
ਪੰਦਰਾਂ ਲੀਟਰ ਦੁੱਧ ਜਿਹੜਾ ਘਰੋਂ ਚਵਾ ਦੋਗੇ।
ਇਹ ਜੀ ਵਧੂਗੀ, ਇਹ ਘਟੂਗੀ ਨਹੀਂ, ਦੁੱਧ ਹੋਰ ਵਧੂਗੀ ਦੁੱਧ।
ਠੀਕ ਆ, ਠੀਕ ਹੈ ਜੀ।
ਹਾਂਜੀ,
ਤੇ ਆਹ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੱਕ ਪਾਸ 'ਚ?
ਇਹ ਤੋਂ ਉੱਪਰ ਦੁੱਧ ਇਹ ਤਿੰਨਾਂ ਮਹੀਨੇ ਚੱਕ ਬਾਸ ਆ, ਚੌਥਾ ਮਹੀਨਾ ਨੂੰ ਲੱਗਾ ਜੀ। ਅੱਜ ਸੱਤ ਤਰੀਕ ਜੀ।
ਤੇ ਦੁੱਧ ਕਿੰਨਾ ਦੁੱਧ ਕਿੰਨਾ ਦਿੰਦੀ ਜੀ?
ਦੁੱਧ ਇਸ ਲਈ ਅੱਠ ਕਿਲੋ ਲੀਟਰ ਵਾਲਾ।
ਤੋਰੋ ਹਾਂ ਫਿਰ ਇੱਕ ਵਾਰੀ। ਤਿੰਨਾਂ ਮਹੀਨਿਆਂ ਦੀ ਗੱਭਣ ਹੈ ਤੇ ਦੁੱਧ ਜਿਹੜਾ ਇਹਦੇ ਕੋਲ ਅੱਠ ਲੀਟਰ ਦੱਸਦੇ। ਬਾਕੀ ਜਿਹੜਾ ਇਹਦੇ ਮੂੰਹ ਤੇ ਚੋਕਰ ਜਿਹਾ ਪਿਆ ਵਾ, ਉਸ ਤਰ੍ਹਾਂ ਹੀ ਚਿੱਟਾ ਜਿਹਾ ਲੱਗਣ ਦਿਆ।
ਵੈਸੇ ਨਾ ਇਹ ਜੀ ਓਪਰੇ ਥਾਂ ਕਰਕੇ ਐ ਵੀ ਠੰਡੀ ਸੀ।
ਹੈਗੀ ਇਹ ਵੀ ਠੰਡੀ ਧੀਰੀ ਆ ਉਸ ਤਰ੍ਹਾਂ। ਆਹ ਦੇਖ ਸਕਦੇ ਹੋ, ਚਿੱਟਾ ਜਿਹਾ ਪਿਆ ਇਹਦੇ ਮੂੰਹ ਤੇ ਜਿਹੜਾ ਚੋਕਰ ਜਿਹਾ। ਉਸ ਤਰ੍ਹਾਂ ਨਵੀਂ ਜਗ੍ਹਾ ਤੇ ਆ ਕੇ ਕਈ ਵਾਰੀ ਗਾਵਾਂ ਜਿਹੜੀਆਂ ਵਾ ਥੋੜ੍ਹਾ ਜਿਹਾ ਉਪਰਾ ਕਰਦੀਆਂ ਵਾ। ਨੱਥ ਨੁੱਥ ਪਈ ਹੁੰਦੀ ਕਈ, ਇਹਦੇ ਪਿੱਛੋਂ ਝੱਬੂ ਪਾਇਆ ਹੁੰਦਾ ਵਾ।
ਇਹਦਾ ਜਵਾਬ ਕਰ ਦਈਏ ਜੀ।
ਦਿਖਾ ਦੋ ਫਿਰ।
ਆਉਂਦਾ ਮੈਂ।
ਆਹ ਦੇਖ ਸਕਦੇ ਜੀ, ਚਵਾ ਜਿਹੜਾ ਇਹਦਾ ਵੀ ਚਲੋ ਸਾਫ਼ ਆ।
ਆ ਮਾੜਾ ਜਿਹਾ ਨਾ ਜੀ ਥਾਂ ਤੇ ਬੱਚੀ ਨੇ ਦੰਦ ਜਿਹਾ ਮਾਰਿਆ।
ਠੀਕ ਹੈ, ਬਾਕੀ ਬਿਲਕੁਲ ਸਾਫ਼ ਚਵਾ ਵਾ ਜਿਹੜਾ ਇਹਦਾ ਵੀ। ਮਗਰੇ ਸਾਨੂੰ ਵੀ ਪ੍ਰੋਪਰ ਹੱਥ 'ਚ ਆਉਂਦੇ ਆ ਜਿਹੜੇ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਦੇ ਦਈਏ ਪੈਂਤੀ ਹਜ਼ਾਰ ਦੀ,
ਵਿੱਚੋਂ ਕਰੀਏ ਕੁਛ ਮਾਨਤਾ ਨਾ, ਜਾਂ ਅੱਜ ਹੀ ਕਰੀਏ?
ਜਿੰਨਾ ਕਰਾਉਣਾ ਕਰਾ ਲਓ, ਖੁਸ਼ੀ ਨਾਲ ਜਿੰਨਾ ਕਰਾਉਣਾ ਕਰਾ ਲਓ।
ਤੀਹ ਦੀ ਦੇ ਦਈਏ?
ਪੰਜੀ ਦੀ ਦੇ ਦਾਂਗੇ।
ਅੱਛਾ, ਪੰਜੀ ਦੀ ਦੇ ਦੋਗੇ।
ਹਾਂਜੀ,
ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਕਰਦਾ ਕਰ ਦਾਂਗੇ ਜੀ, ਕੋਈ ਵੀ ਭਰਾ ਫੋਨ ਲਾਵੇ ਖਾਲੀ ਨਹੀਂ ਮੋੜਦੇ, ਛੋੜ ਛਾਪਾ ਕਰ ਦਾਂਗੇ।
ਠੀਕ ਹੈ, ਠੀਕ ਹੈ। ਬਾਕੀ ਇਹ ਵੀ ਚਾਰ ਆ ਤੇ ਕੋਈ ਵੀਰ ਇੱਥੇ ਹੀ ਆਪਣੀ ਤਸੱਲੀ ਕਰਕੇ ਨਾ।
ਕੋਈ ਵੀ ਜੀ ਆਪਣੀ ਇੱਥੇ ਆਣ ਕੇ ਤਸੱਲੀ ਕਰੇ ਤੇ ਰਹਿਣ ਨੂੰ, ਰੋਟੀ ਖਾਣ ਨੂੰ, ਸਾਰਾ ਸੌਣ ਨੂੰ ਵੀ ਜਗ੍ਹਾ ਮਿਲੂਗੀ, ਉਹ ਤਸੱਲੀ ਕਰੇ ਆਪਣੀ ਆਣ ਕੇ ਇੱਥੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਕੋਈ ਵੀਰ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।